ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਚੱਲੇ ਹਾਂ ਜੀ ਆਪਾਂ ਗੁਰੂ ਘਰ ਮੱਥਾ ਟੇਕਣ, ਤੇ ਚਲੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਬਣੇ ਰਹੋ ਵਲੌਗ ਦੇ ਨਾਲ। ਇਹ ਮੇਰੇ ਹਸਬੈਂਡ ਆ ਜੀ, ਅਸੀਂ ਦੋਨੇ ਜਾਣੇ ਚੱਲੇ ਆ। ਚਲੋ ਜੀ ਤੁਸੀਂ। ਇੱਥੇ ਮੈਂ ਘਰ ਦੀ ਲਿਫਟ ਵਿੱਚ ਸੀ ਜੀ। ਚੱਲਦੇ ਹਾਂ ਜ਼ੀਰੋ ਤੇ ਆਪਾਂ। ਚਲੋ ਜੀ, ਨੀਚੇ ਪਹੁੰਚ ਚੁੱਕੇ ਹਾਂ ਹੁਣ ਆਪਾਂ। ਦਰਵਾਜ਼ਾ ਖੋਲ੍ਹੀਏ। ਇਹ ਘਰ ਦੀ ਮੇਨ ਐਂਟਰੈਂਸ ਆ ਜੀ। ਗੁਰੂ ਘਰ ਪਹੁੰਚ ਗਏ ਹਾਂ ਜੀ ਆਪਾਂ ਹੁਣ। ਚਲੋ ਜੀ, ਤੁਸੀਂ ਵੀ ਦਰਸ਼ਨ ਕਰੋ।
ਗੁਰੂ ਗਰੀਬ ਨਵਾਜ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀ ਭਰ ਰਹੀਆਂ ਸੰਗਤਾਂ, ਬਹੁਤ ਵੱਡੇ ਭਾਗ ਹੋਣ ਤੇ ਫਿਰ ਸਾਨੂੰ ਗੁਰੂ ਦੀ ਸ਼ਰਨ ਨਸੀਬ ਹੁੰਦੀ ਹੈ, ਗੁਰੂ ਦੇ ਚਰਨਾਂ ਦੀ ਹਾਜ਼ਰੀ ਪ੍ਰਵਾਨ ਹੁੰਦੀ ਹੈ। ਤੇ ਇਸ ਮਾਲਕ ਦੀ ਹਾਜ਼ਰੀ ਦੇ ਅੰਦਰ ਹੀ ਸਾਡੇ ਸਵਾਸ ਸਫਲਾ ਹੁੰਦੇ ਹਨ। ਕਿਉਂਕਿ ਦੇਖੀਏ ਆਪਣੇ ਮਨਾਂ ਅੰਦਰ ਅਸੀਂ ਝਾਤੀ ਮਾਰ ਕੇ, ਜਿਵੇਂ ਅਸੀਂ ਘਰਾਂ ਵਿੱਚ ਵਿਚਰਦੇ ਹਾਂ, ਉਵੇਂ ਅਸੀਂ ਗੁਰੂ ਦੇ ਚਰਨਾਂ ਵਿੱਚ ਨਹੀਂ ਵਿਚਰਦੇ। ਅਦਬ ਸਤਿਕਾਰ ਦੇ ਨਾਲ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਬੈਠਦੇ ਹਾਂ, ਉਸਤਤ ਵਡਿਆਈ ਸਰਵਣ ਕਰਦੇ ਹਾਂ, ਔਰ ਕੁਝ ਨਾ ਕੁਝ ਸਾਨੂੰ ਪ੍ਰਤੀਤ ਹੁੰਦਾ ਹੈ ਕਿ ਅਸੀਂ ਕਿਸ ਸਟੇਜ ਤੇ ਚੱਲ ਰਹੇ ਹਾਂ, ਸਾਨੂੰ ਕਿਸ ਸਟੇਜ ਤੇ ਚੱਲਣ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਹਨ। ਇਹ ਸਾਨੂੰ ਉਦੋਂ ਹੀ ਗਿਆਨ ਹੁੰਦਾ ਹੈ ਜਿਵੇਂ ਹੀ ਅਸੀਂ ਗੁਰੂ ਦੇ ਸੰਪਰਕ ਦੇ ਵਿੱਚ ਆਉਂਦੇ ਹਾਂ, ਗੁਰੂ ਦੇ ਚਰਨਾਂ ਦੇ ਵਿੱਚ ਆਉਂਦੇ ਹਾਂ। ਹੁਣ ਜਿਵੇਂ ਇੱਕ ਪਾਰਸ ਹੈ, ਲੋਹਾ ਭਾਵੇਂ ਸਦੀਆਂ ਪਿਆ ਰਵੇ, ਉਹ ਲੋਹਾ ਜੰਗਾਲ ਦੇ ਨਾਲ ਗਲਦਾ ਰਹੇਗਾ, ਪਰ ਜਿਵੇਂ ਹੀ ਉਹ ਪਾਰਸ ਦੀ ਸ਼ਰਨ ਦੇ ਵਿੱਚ ਆਵੇਗਾ, ਉਹ ਲੋਹਾ ਵੀ ਪਾਰਸ ਸੋਨਾ ਹੋ ਜਾਵੇਗਾ। ਇਸੇ ਤਰ੍ਹਾਂ ਹੀ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਹਨ। ਸਾਡੇ ਮਨ ਨੂੰ ਵਿਚਾਰਾਂ ਦਾ ਜੰਗ ਲੱਗ ਰਿਹਾ ਹੈ ਦਿਨ ਪਰ ਰਾਤ। ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ, ਦਾ। ਤੇ ਜੰਗਾਲ ਲਾਹੁਣਾ ਕਿੰਨੇ ਹੈ? ਗੁਰੂ ਗਰੀਬ ਨਵਾਜ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਵਿੱਤਰ ਬਚਨਾਂ ਨੇ। ਹੋਰ ਕੋਈ ਵੀ ਐਸਾ ਹੀਲਾ ਨਹੀਂ, ਹੋਰ ਕੋਈ ਵੀ ਐਸਾ ਉੱਦਮ ਨਹੀਂ ਕਿ ਜਿਹਦੇ ਨਾਲ ਸਾਡੇ ਮਨ ਦੀ ਮੈਲ ਉਤਰ ਸਕੇ। ਇੱਕੋ ਇੱਕ ਕੇਵਲ ਉਹ ਉੱਦਮ ਹੈ, ਉਹ ਹੈ ਉੱਦਮ ਮਾਲਕ ਦਾ ਸਿਮਰਨ, ਮਾਲਕ ਦਾ ਨਾਮ। ਤੇ ਪਾਤਸ਼ਾਹ ਕਿਰਪਾ ਕਰਦੇ, ਕਹਿੰਦੇ ਸੰਸਾਰੀ ਉੱਦਮ ਅਸੀਂ ਸਾਰੇ ਕਰਦੇ ਹਾਂ, ਪਰ ਜਿਹੜਾ ਅਸਲ ਕਹਿੰਦੇ ਉਹ ਧੰਨ ਹਨ ਜਿਹੜੇ ਮੁਖ, ਜਿਹੜੀ ਰਸਨਾ ਕਹਿੰਦੇ ਉਹਨੂੰ ਉਚਾਰਨ ਕਰਨਾ ਕਰ ਰਹੀਆਂ ਹਨ, ਉਹਨੂੰ ਸਿਮਰਨਾ ਕਰ ਰਹੀਆਂ ਹਨ। ਇਹ ਇਕੱਲੇ ਇੱਕ ਜਾਣੇ ਦੀ ਵਡਿਆਈ ਹੈ। ਕਬੀਰ ਸੋਈ ਮੁਖ ਧੰਨ ਹੈ, ਜਹ ਮੁਖ ਕਹੀਏ ਰਾਮ, ਦੇਹੀ ਕਿਸ ਕੀ ਬਾਪਰੀ, ਪਵਿੱਤਰ ਹੋਏਗੋ ਗ੍ਰਾਮ। ਕਹਿੰਦੇ ਮੈਂ ਉਹਨਾਂ ਦੀ ਦੇਹੀ ਦੀ ਹੀ ਕੀ ਵਡਿਆਈ ਕਰਾਂ, ਜਿਸ ਨਗਰ ਦੇ ਵਿੱਚ ਇੱਕ ਗੁਰਮੁਖ ਹੋਵੇ ਤੇ ਉਹ ਇਸ ਰਸਨਾ ਨਾਲ ਸਿਮਰਨ ਕਰਨ ਵਾਲਾ ਹੋਵੇ ਤੇ ਕਹਿੰਦੇ ਸਾਰੇ ਨਗਰ ਦਾ ਹੀ ਉਹ ਭਲਾ ਕਰ ਦੇਵੇਗਾ। ਤੇ ਇੱਕ ਸ਼ਬਦ ਦੇ ਵਿੱਚ ਇਹ ਕਹਿੰਦੇ, ਜਿਹੜੀਆਂ ਰਸਨਾ ਸਿਮਰਨ ਨਹੀਂ ਕਰਦੀਆਂ, ਉਹ ਕਹਿੰਦੇ ਮੁਖ ਡਰਾਉਣੇ ਨੇ, ਉਹ ਮੈਨੂੰ ਨਹੀਂ ਭਾਉਂਦੇ। ਫਰੀਦਾ ਤਿੰਨਾਂ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਓ ਨਾਉ, ਐਥੇ ਦੁੱਖ ਘਨੇਰਿਆ, ਅੱਗੇ ਠੌਰ ਨਾ ਠਾਉ। ਉਹ ਸਮਝਾਉਂਦੇ ਸਾਨੂੰ ਕਿ ਕਹਿੰਦੇ ਜਿਨ੍ਹਾਂ ਨੇ ਉਸ ਮਾਲਕ ਦੀ ਉਸਤਤ ਵਡਿਆਈ ਕਰਨੀ ਛੱਡ ਦਿੱਤੀ, ਜਿਹੜੀਆਂ ਰਸਨਾ ਨੇ ਸਿਮਰਨ ਕਰਨਾ ਛੱਡ ਦਿੱਤਾ, ਕਹਿੰਦੇ ਉਹ ਮੁਖ ਮੈਨੂੰ ਪ੍ਰਤੀਤ ਜਿਹੜੇ ਡਰਾਉਣੇ ਹੁੰਦੇ ਹਨ। ਕਹਿੰਦੇ ਇੱਥੇ ਦੁੱਖ ਘਨੇਰਿਆ, ਅੱਗੇ ਠੌਰ ਨਾ ਠਾਉ। ਅੱਗੇ ਕੋਈ ਫਿਰ ਇਹ ਨਾ ਤੁਸੀਂ ਖੁਆਇਸ਼ ਰੱਖੋ ਕਿ ਤੁਹਾਨੂੰ ਕੋਈ ਜਗ੍ਹਾ ਮਿਲੇਗੀ। ਹੁਣ ਆਪਾਂ ਚੇਤ ਦਾ ਮਹੀਨਾ ਮਨਾਉਣਾ ਕੀਤਾ, ਨਵਾਂ ਸਾਲ, ਤੇ ਪਾਤਸ਼ਾਹ ਨੇ ਉਹਦੇ ਵਿੱਚ ਵੀ ਬਖਸ਼ਿਸ਼ ਕੀਤਾ ਕਿ ਚੇਤ ਗੋਬਿੰਦ ਆਰਾਧੀਏ ਹੋਵੇ ਆਨੰਦ ਘਣਾ। ਚੇਤ ਦੇ
ਵਾਹਿਗੁਰੂ, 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 ਵਾਹਿਗੁਰੂ।
ਜਿਹੜਾ ਹੈ ਨਾ, ਇਹ ਮਨ ਜੁੜ ਗਿਆ, ਸੁਰਤ ਜੁੜ ਗਈ, ਇੱਥੇ ਪਤਾ ਨਹੀਂ ਕਿੰਨਾ ਕੁ ਸਿਮਰਨ ਹੋ ਜਾਣਾ ਹੈ, ਕਿੰਨੇ ਕੁ ਸਵਾਸ ਜਿਹੜੇ ਨੇ, ਜਿਹੜੇ ਵਿਅਰਥ ਗਏ ਨੇ, ਉਹ ਬਖਸ਼ੇ ਜਾਣੇ ਨੇ, ਕਿਉਂਕਿ ਸਤਿਗੁਰ ਪਾਤਸ਼ਾਹ ਕਿਰਪਾ ਕਰਦੇ ਨੇ ਨਾ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਜਦੋਂ ਆਪਾਂ ਸ਼ਰਨ ਵਿੱਚ ਆ ਗਏ ਹਾਂ ਤੇ ਸਤਿਗੁਰੂ ਜੀ ਪਿਛਲੇ ਔਗਣ ਬਖਸ਼ ਲੈਣਗੇ, ਜਦੋਂ ਸਾਡੀ ਸੁਰਤ ਜੁੜ ਗਈ ਤਾਂ। ਜਿੰਨਾ ਚਿਰ ਸੁਰਤ ਨਹੀਂ ਜੁੜੀ, ਓਨਾ ਚਿਰ ਸਾਡੇ ਔਗਣ ਬਖਸ਼ੇ ਨਹੀਂ ਜਾਣੇ। ਤੇ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸੁਰਤ ਜੋੜਨ ਦਾ ਤਰੀਕਾ ਇਹੀ ਦੱਸਦੇ ਨੇ ਕਿ ਗੁਰਬਾਣੀ ਧਿਆਨ ਨਾਲ ਸੁਣ, ਇਸ ਨੂੰ ਧਿਆਨ ਦੇ ਨਾਲ ਸੁਣ, ਤੇ ਸੁਣ ਕੇ ਫਿਰ ਆਪਣੇ ਮਨ ਦੇ ਅੰਦਰ ਵਿਚਾਰ ਲੈ ਕੇ ਆ ਪਰਮਾਤਮਾ ਦੇ ਬਾਰੇ, ਜੋ ਗੁਣ ਨੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਦੀ ਕਿਰਪਾ ਹੋਵੇਗੀ, ਗੁਰੂ ਦੀ ਕਿਰਪਾ ਹੋਵੇਗੀ ਤੇ ਇੱਕ ਓੰਕਾਰ ਦੇ ਸਾਨੂੰ ਦਰਸ਼ਨ ਹੋ ਜਾਣਗੇ। ਸਾਡੇ ਹਿਰਦੇ ਵਿੱਚ ਇੱਕ ਓੰਕਾਰ ਬਾਰੇ ਖਿਆਲ ਆਉਣ ਲੱਗ ਪੈਣਗੇ। ਗੁਰੂ ਦੀ ਕਿਰਪਾ ਲੈਣ ਵਾਸਤੇ ਪਰਮਾਤਮਾ ਦੇ ਅੱਗੇ ਅਰਦਾਸ, ਜਿਵੇਂ ਮਾਤਾ ਦੇ ਗਰਭ ਦੇ ਵਿੱਚ ਅਸੀਂ ਅਰਦਾਸਾਂ ਕੀਤੀਆਂ ਸੀ ਨਾ, ਤੇ ਅਸੀਂ ਸੰਸਾਰ ਦੇ ਵਿੱਚ ਆ ਗਏ। 8, 9, 10 ਮਹੀਨੇ ਅਸੀਂ ਉਲਟਾ ਲਟਕ ਕੇ ਤੇ ਅਰਦਾਸਾਂ ਕੀਤੀਆਂ ਗਰਭ ਦੀ ਅਗਨ ਦੇ ਵਿੱਚ ਕਿ ਹੇ ਪਰਮਾਤਮਾ, ਮੈਨੂੰ ਇਸ ਗਰਭ ਦੀ ਅਗਨ ਤੋਂ ਬਚਾ ਲੈ, ਮੈਨੂੰ ਮਾਤ ਲੋਕ ਦੇ ਵਿੱਚ ਭੇਜ ਦੇ। ਤੇ ਅਕਾਲ ਪੁਰਖ ਨੇ ਅਰਦਾਸ ਸੁਣੀ ਤੇ ਸਾਨੂੰ ਮਾਤ ਲੋਕ ਦੇ ਵਿੱਚ ਭੇਜ ਦਿੱਤਾ। ਤੇ ਇੱਥੇ ਆ ਕੇ ਪਰਮਾਤਮਾ ਨੂੰ ਭੁੱਲ ਗਏ, ਆਪਣਾ ਮਨੋਰਥ ਜਿਹੜਾ ਸੀ ਜੀਵਨ ਮਨੋਰਥ ਭੁੱਲ ਗਏ। ਸੁਣਨੀ ਕਿਉਂ ਜ਼ਰੂਰੀ ਹੈ? ਕਿਉਂਕਿ ਗੁਰਬਾਣੀ ਸਾਨੂੰ ਯਾਦ ਦਿਵਾਉਂਦੀ ਹੈ, ਬੰਦੇ ਤੂੰ ਭੁੱਲ ਗਿਆ ਹੈ, ਆ ਸਿੱਧੇ ਰਸਤੇ ਆ ਜਾ, ਪੁੱਠਾ ਰਸਤਾ ਤੂੰ ਛੱਡ, ਸਿੱਧੇ ਰਸਤੇ ਆ, ਜਿਹਦੇ ਕਰਕੇ ਤੂੰ ਸੰਸਾਰ ਦੇ ਵਿੱਚ ਆਇਆ ਹੈ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਇਓ ਫੇਰਾ।
ਵਾਰ-ਵਾਰ ਸੰਸਾਰ ਦੇ ਵਿੱਚ ਫੇਰਾ ਮਾਰਨਾ ਨਹੀਂ ਪਵੇਗਾ, ਭਾਵ ਜੂਨਾਂ ਦੇ ਵਿੱਚ ਨਹੀਂ ਆਉਣਾ ਪਵੇਗਾ। ਜਦੋਂ ਅਸੀਂ ਨਿੱਜੀ ਹਿਰਦੇ ਰੂਪੀ ਘਰ ਦੇ ਵਿੱਚ, ਇਹ ਸਾਡਾ ਨਿੱਜੀ ਘਰ ਹੈ, ਇਹਨੂੰ ਕੋਈ ਖੋਹ ਨਹੀਂ ਸਕਦਾ। ਜੇ ਆਪਾਂ ਜਪਿਆ ਹੈ ਨਾ, ਕੋਈ ਨਹੀਂ ਖੋਹ ਸਕਦਾ। ਸੰਸਾਰਿਕ ਵਸਤੂ ਅੱਜ ਧਨ ਦੌਲਤ ਹੈ ਸਾਡੇ ਕੋਲ, ਸਾਡੇ ਖੋਹ ਕੇ ਲੈ ਸਕਦਾ ਹੈ। ਪਰ ਗੁਰੂ ਦਾ ਬਚਨ ਐਸਾ ਹੈ, ਗੁਰ ਕਾ ਬਚਨ ਬਸੈ ਜੀਅ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੁ ਨ ਸਾਕੈ ਜਾਲੇ। ਗੁਰੂ ਦਾ ਬਚਨ ਇਸ ਜਿੰਦ ਦੇ ਨਾਲ ਵਸਦਾ ਹੈ, ਅੰਦਰ ਵਸ ਜਾਂਦਾ ਹੈ। ਜਿੱਥੋਂ ਇਹ ਸ਼ਕਤੀ ਆ ਰਹੀ ਹੈ ਨਾ, ਆਤਮਾ, ਆਤਮਾ ਦੇ ਅੰਦਰ ਵਸ ਜਾਂਦਾ ਪਰਮਾਤਮਾ ਦਾ ਨਾਮ। ਇਹ ਗੁਰੂ ਦਾ ਬਚਨ, ਤੇ ਗੁਰੂ ਦਾ ਬਚਨ ਫਿਰ ਪਾਣੀ ਦੇ ਵਿੱਚ ਡੋਬਿਆਂ ਡੁੱਬ ਨਹੀਂ ਸਕਦਾ। ਭਾਵੇਂ ਮਨੁੱਖ ਨੂੰ ਡੁਬੋ ਦਿਓ, ਸਰੀਰ ਡੁਬੋ ਦਿਓ, ਪਰ ਗੁਰੂ ਦਾ ਬਚਨ ਨਹੀਂ ਡੁੱਬੇਗਾ, ਇਹ ਹਮੇਸ਼ਾ ਨਾਲ ਰਹੇਗਾ। ਕਬੀਰ ਸਾਹਿਬ ਨੂੰ ਡੋਬਣ ਦੀ ਕੋਸ਼ਿਸ਼ ਕੀਤੀ ਸਿਕੰਦਰ ਨੇ, ਬੇੜੀਆਂ ਪੈਰਾਂ ਦੇ ਵਿੱਚ ਪਾ ਦਿੱਤੀਆਂ, ਹੱਥ ਪੈਰ ਸੰਗਲਾਂ ਦੇ ਨਾਲ ਬੰਨ੍ਹ ਦਿੱਤੇ ਤੇ ਗੰਗਾ ਦੇ ਵਿੱਚ ਸਟਵਾ ਦਿੱਤਾ ਗਿਆ ਕਿ ਇਹ ਮਰ ਜਾਏਗਾ, ਇਹ ਅੱਲਾ ਅੱਲਾ ਨਹੀਂ ਬੋਲਦਾ, ਇਹ ਰਾਮ ਰਾਮ ਬੋਲਦਾ ਪਿਆ, ਇਹ ਅੱਲਾ ਅੱਲਾ ਬੋਲੇ। ਉਹ ਬਾਦਸ਼ਾਹ ਚਾਹੁੰਦਾ ਸੀ ਕਿ ਅੱਲਾ ਬੋਲੇ, ਇਸਲਾਮ ਕਬੂਲ ਕਰ ਲੇ, ਪਰ ਕਬੀਰ ਸਾਹਿਬ ਆਖਦੇ ਨੇ, ਨਹੀਂ, ਮੈਂ ਧੱਕੇ ਨਾਲ ਅੱਲਾ ਨਹੀਂ ਬੋਲਾਂਗਾ। ਹਾਂ, ਆਪਣੀ ਮੌਜ ਵਿੱਚ ਜ਼ਰੂਰ ਬੋਲਾਂਗਾ, ਪਰ ਧੱਕੇ ਨਾਲ ਨਹੀਂ। ਤੇ ਕਬੀਰ ਸਾਹਿਬ ਨੂੰ ਧੱਕੇ ਨਾਲ ਅੱਲਾ ਅੱਲਾ ਬੁਲਾਉਣ ਦੀ ਕੋਸ਼ਿਸ਼ ਕੀਤੀ ਗਈ। ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਹਉ ਤੁਮਰੀ ਕਰੂੰ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣਾ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਧੰਨ ਵਾਹਿਗੁਰੂ ਨਾ ਹੋਈ, ਅੰਮ੍ਰਿਤ ਨਾਮ ਸਦਾ ਮਨ ਮੀਠਾ। ਸ਼ਬਦ ਪਾਵੈ ਕੋਈ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਦਾਤੈ ਦਾਤ ਰਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਗੁਰੂ ਘਰੋਂ ਆ ਗਏ ਸੀ ਮੱਥਾ ਟੇਕ ਕੇ, ਉਸ ਤੋਂ ਬਾਅਦ ਘਰ ਦੇ ਕੰਮਕਾਜ ਕੀਤੇ। ਚਲੋ ਜੀ ਫਿਰ ਠੀਕ ਆ ਹੈ, ਅੱਜ ਦੀ ਵੀਡੀਓ the and ਇੱਥੇ ਹੀ। ਮਿਲਦੇ ਆ ਫਿਰ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।